ਕਿਹਾ ਜਾਂਦਾ ਹੈ ਕਿ ਜਦੋਂ ਕੋਈ ਇਨਸਾਨ ਪਾਪ ਕਰਦਾ ਹੈ ਤਾਂ ਉਸ ਨੂੰ ਆਪਣੇ ਅਪਰਾਧਾਂ ਨੂੰ ਛੁਪਾਉਣ ਦੇ ਲਈ ਲੱਖਾਂ ਬਹਾਨੇ ਬਣਾਉਣੇ ਪੈਂਦੇ ਨੇ, ਪਰ ਕੁਦਰਤ ਦੀਆਂ ਨਜ਼ਰਾਂ ਤੋਂ ਕੋਈ ਵੀ ਬਚ ਨਹੀਂ ਸਕਦਾ। ਪ੍ਰਯਾਗਰਾਜ ਦੇ ਮਹਾਕੁੰਭ ਦੇ ਵਿੱਚ ਇੱਕ ਪਤੀ ਨੇ ਜੋ ਕੀਤਾ, ਉਹ ਕਿਸੇ ਫਿਲਮੀ ਕਹਾਣੀ ਤੋਂ ਘੱਟ ਨਹੀਂ ਹੈ, ਪਰ ਅਫਸੋਸ ਇਹ ਅਸਲੀਅਤ ਸੀ, ਇੱਕ ਕੌੜੀ ਦਿਲ ਦਹਿਲਾ ਦੇਣ ਵਾਲੀ ਹਕੀਕਤ। ਦਿੱਲੀ ਦੇ ਰਹਿਣ ਵਾਲਾ ਇੱਕ ਵਿਅਕਤੀ ਆਪਣੀ ਪਤਨੀ ਨੂੰ ਮਹਾਕੁੰਭ ਇਸ਼ਨਾਨ ਦੇ ਲਈ ਪ੍ਰਯਾਗਰਾਜ ਲੈ ਕੇ ਆਇਆ ਸੀ। ਉਹ ਆਪਣੀ ਪਤਨੀ ਨੂੰ ਸੰਗਮ ਦੇ ਕਿਨਾਰੇ ਲੈ ਗਿਆ, ਉਸ ਦੀ ਫੋਟੋ ਖਿੱਚੀ ਅਤੇ ਫਿਰ ਉਸ ਨੂੰ ਇੱਕ ਹੋਟਲ ਦੇ ਵਿੱਚ ਲੈ ਗਿਆ ਤੇ ਉਸ ਦਾ ਕਤਲ ਕਰ ਦਿੱਤਾ। ਕਤਲ ਕਰਨ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋ ਗਿਆ। ਘਰ ਜਾ ਕੇ ਬੱਚਿਆਂ ਨੂੰ ਦੱਸਿਆ ਕਿ ਉਹਨਾਂ ਦੀ ਮਾਂ ਕੁੰਭ ਮੇਲੇ ਦੇ ਵਿੱਚ ਕਿਤੇ ਗਵਾਚ ਗਈ ਹੈ। ਹਾਲਾਂਕਿ ਪੁੱਤਰ ਨੂੰ ਆਪਣੇ ਪਿਤਾ ਦੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਹੋਇਆ। ਮਾਂ ਦੀ ਭਾਲ ਕਰਦੇ ਹੋਏ ਬੇਟਾ ਪ੍ਰਯਾਗਰਾਜ ਪਹੁੰਚਿਆ ਤੇ ਪੁਲਿਸ ਦੇ ਨਾਲ ਸੰਪਰਕ ਕੀਤਾ। ਪੁਲਿਸ ਨੇ ਮੁਰਦਾ ਘਰ ਦੇ ਵਿੱਚ ਰੱਖੀ ਅਣਪਛਾਤੀ ਲਾਸ਼ ਦਿਖਾਈ, ਜਿਸ ਤੋਂ ਬਾਅਦ ਮਾਮਲਾ ਸਾਹਮਣੇ ਆਇਆ। ਮਾਂ ਦੀ ਲਾਸ਼ ਦੇਖ ਕੇ ਬੇਟਾ ਫੁੱਟ-ਫੁੱਟ ਕੇ ਰੋਣ ਲੱਗ ਪਿਆ। ਪੁਲਿਸ ਨੇ ਕਤਲ ਦੇ ਦੋਸ਼ੀ ਪਤੀ ਅਸ਼ੋਕ ਨੂੰ ਗ੍ਰਿਫਤਾਰ ਕਰ ਲਿਆ ਤੇ ਪੁੱਛਗਿੱਛ ਦੌਰਾਨ ਉਸਨੇ ਆਪਣਾ ਗੁਨਾਹ ਵੀ ਕਬੂਲ ਕਰ ਲਿਆ। ਉਸਨੇ ਦੱਸਿਆ ਕਿ ਉਸਦੇ ਕਿਸੇ ਔਰਤ ਦੇ ਨਾਲ ਪ੍ਰੇਮ ਸੰਬੰਧ ਸਨ, ਜਿਸ ਨੂੰ ਲੈ ਕੇ ਆਏ ਦਿਨ ਉਸਦੀ ਪਤਨੀ ਉਸਦਾ ਵਿਰੋਧ ਕਰਦੀ ਸੀ, ਜਿਸ ਕਾਰਨ ਉਸਨੇ ਆਪਣੀ ਪਤਨੀ ਮੀਨਾਕਸ਼ੀ ਦਾ ਕਤਲ ਕਰ ਦਿੱਤਾ ਅਤੇ ਉਸ ਨੂੰ ਮਹਾਕੁੰਭ ਇਸ਼ਨਾਨ ਦੇ ਬਹਾਨੇ ਪ੍ਰਯਾਗਰਾਜ ਲੈ ਕੇ ਆਇਆ। ਉਸਨੇ ਆਪਣੀ ਪਤਨੀ ਦੇ ਇਸ਼ਨਾਨ ਦੀ ਵੀਡੀਓ ਵੀ ਬਣਾਈ। ਦੋਸ਼ੀ ਨੇ ਉਹ ਵੀਡੀਓ ਸੋਸ਼ਲ ਮੀਡੀਆ ਤੇ ਪਾ ਦਿੱਤੀ ਤਾਂ ਜੋ ਸਾਰਿਆਂ ਨੂੰ ਪਤਾ ਲੱਗੇ ਕਿ ਉਸਨੇ ਸੰਗਮ ਦੇ ਵਿੱਚ ਇਸ਼ਨਾਨ ਕੀਤਾ ਸੀ। ਘਟਨਾ ਵੀਡੀਓ ਪੋਸਟ ਕਰਨ ਤੋਂ ਕੁਝ ਘੰਟਿਆਂ ਬਾਅਦ ਹੀ ਵਾਪਰੀ। ਘਟਨਾ ਤੋਂ ਬਾਅਦ ਦੋਸ਼ੀ ਪਤੀ ਨੇ ਆਪਣੀ ਪਤਨੀ ਮੀਨਾਕਸ਼ੀ ਦੇ ਲਾਪਤਾ ਹੋਣ ਦੀ ਝੂਠੀ ਜਾਣਕਾਰੀ ਆਪਣੇ ਬੱਚਿਆਂ ਨੂੰ ਦਿੱਤੀ। ਜਿਵੇਂ ਹੀ ਮ੍ਰਿਤਕ ਦੇ ਬੇਟੇ ਅਸ਼ਵਿਨ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਆਪਣੀ ਮਾਂ ਦੀ ਭਾਲ ਦੇ ਵਿੱਚ ਪ੍ਰਯਾਗਰਾਜ ਪਹੁੰਚਿਆ। ਉਹ ਪ੍ਰਯਾਗਰਾਜ ਦੇ ਝੁੰਸੀ ਇਲਾਕੇ ਦੇ ਵਿੱਚ ਪਹੁੰਚਿਆ ਤੇ ਮਾਂ ਦੇ ਲਾਪਤਾ ਹੋਣ ਦੀ ਸੂਚਨਾ ਥਾਣਾ ਇੰਚਾਰਜ ਨੂੰ ਦਿੱਤੀ। ਮਾਂ ਦੀ ਫੋਟੋ ਦਿਖਾਉਂਦੇ ਹੀ ਥਾਣਾ ਇੰਚਾਰਜ ਨੇ ਸਾਰੀ ਘਟਨਾ ਦੀ ਜਾਣਕਾਰੀ ਦਿੱਤੀ ਅਤੇ ਪੋਸਟਮਾਰਟਮ ਕਰਵਾ ਕੇ ਮਾਂ ਦੀ ਲਾਸ਼ ਦਿਖਾਈ। ਕਿਹਾ ਜਾਂਦਾ ਹੈ ਕਿ ਜਦੋਂ ਕੋਈ ਇਨਸਾਨ ਪਾਪ ਕਰਦਾ ਹੈ ਤਾਂ ਉਸ ਨੂੰ ਆਪਣੇ ਅਪਰਾਧਾਂ ਨੂੰ ਛੁਪਾਉਣ ਦੇ ਲਈ ਲੱਖਾਂ ਬਹਾਨੇ ਬਣਾਉਣੇ ਪੈਂਦੇ ਨੇ, ਪਰ ਕੁਦਰਤ ਦੀਆਂ ਨਜ਼ਰਾਂ ਤੋਂ ਕੋਈ ਵੀ ਬਚ ਨਹੀਂ ਸਕਦਾ। ਪ੍ਰਯਾਗਰਾਜ ਦੇ ਮਹਾਕੁੰਭ ਦੇ ਵਿੱਚ ਇੱਕ ਪਤੀ ਨੇ ਜੋ ਕੀਤਾ, ਉਹ ਕਿਸੇ ਫਿਲਮੀ ਕਹਾਣੀ ਤੋਂ ਘੱਟ ਨਹੀਂ ਹੈ, ਪਰ ਅਫਸੋਸ ਇਹ ਅਸਲੀਅਤ ਸੀ, ਇੱਕ ਕੌੜੀ ਦਿਲ ਦਹਿਲਾ ਦੇਣ ਵਾਲੀ ਹਕੀਕਤ। ਦਿੱਲੀ ਦੇ ਰਹਿਣ ਵਾਲਾ ਇੱਕ ਵਿਅਕਤੀ ਆਪਣੀ ਪਤਨੀ ਨੂੰ ਮਹਾਕੁੰਭ ਇਸ਼ਨਾਨ ਦੇ ਲਈ ਪ੍ਰਯਾਗਰਾਜ ਲੈ ਕੇ ਆਇਆ ਸੀ। ਉਹ ਆਪਣੀ ਪਤਨੀ ਨੂੰ ਸੰਗਮ ਦੇ ਕਿਨਾਰੇ ਲੈ ਗਿਆ, ਉਸ ਦੀ ਫੋਟੋ ਖਿੱਚੀ ਅਤੇ ਫਿਰ ਉਸ ਨੂੰ ਇੱਕ ਹੋਟਲ ਦੇ ਵਿੱਚ ਲੈ ਗਿਆ ਤੇ ਉਸ ਦਾ ਕਤਲ ਕਰ ਦਿੱਤਾ। ਕਤਲ ਕਰਨ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋ ਗਿਆ। ਘਰ ਜਾ ਕੇ ਬੱਚਿਆਂ ਨੂੰ ਦੱਸਿਆ ਕਿ ਉਹਨਾਂ ਦੀ ਮਾਂ ਕੁੰਭ ਮੇਲੇ ਦੇ ਵਿੱਚ ਕਿਤੇ ਗਵਾਚ ਗਈ ਹੈ। ਹਾਲਾਂਕਿ ਪੁੱਤਰ ਨੂੰ ਆਪਣੇ ਪਿਤਾ ਦੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਹੋਇਆ। ਮਾਂ ਦੀ ਭਾਲ ਕਰਦੇ ਹੋਏ ਬੇਟਾ ਪ੍ਰਯਾਗਰਾਜ ਪਹੁੰਚਿਆ ਤੇ ਪੁਲਿਸ ਦੇ ਨਾਲ ਸੰਪਰਕ ਕੀਤਾ। ਪੁਲਿਸ ਨੇ ਮੁਰਦਾ ਘਰ ਦੇ ਵਿੱਚ ਰੱਖੀ ਅਣਪਛਾਤੀ ਲਾਸ਼ ਦਿਖਾਈ, ਜਿਸ ਤੋਂ ਬਾਅਦ ਮਾਮਲਾ ਸਾਹਮਣੇ ਆਇਆ। ਮਾਂ ਦੀ ਲਾਸ਼ ਦੇਖ ਕੇ ਬੇਟਾ ਫੁੱਟ-ਫੁੱਟ ਕੇ ਰੋਣ ਲੱਗ ਪਿਆ।
ਪੁਲਿਸ ਨੇ ਕਤਲ ਦੇ ਦੋਸ਼ੀ ਪਤੀ ਅਸ਼ੋਕ ਨੂੰ ਗ੍ਰਿਫਤਾਰ ਕਰ ਲਿਆ ਤੇ ਪੁੱਛਗਿੱਛ ਦੌਰਾਨ ਉਸਨੇ ਆਪਣਾ ਗੁਨਾਹ ਵੀ ਕਬੂਲ ਕਰ ਲਿਆ। ਉਸਨੇ ਦੱਸਿਆ ਕਿ ਉਸਦੇ ਕਿਸੇ ਔਰਤ ਦੇ ਨਾਲ ਪ੍ਰੇਮ ਸੰਬੰਧ ਸਨ, ਜਿਸ ਨੂੰ ਲੈ ਕੇ ਆਏ ਦਿਨ ਉਸਦੀ ਪਤਨੀ ਉਸ ਦਾ ਵਿਰੋਧ ਕਰਦੀ ਸੀ, ਜਿਸ ਕਾਰਨ ਉਸਨੇ ਆਪਣੀ ਪਤਨੀ ਮੀਨਾਕਸ਼ੀ ਦਾ ਕਤਲ ਕਰ ਦਿੱਤਾ ਅਤੇ ਉਸ ਨੂੰ ਮਹਾਕੁੰਭ ਇਸ਼ਨਾਨ ਦੇ ਬਹਾਨੇ ਪ੍ਰਯਾਗਰਾਜ ਲੈ ਕੇ ਆਇਆ। ਉਸਨੇ ਆਪਣੀ ਪਤਨੀ ਦੇ ਇਸ਼ਨਾਨ ਦੀ ਵੀਡੀਓ ਵੀ ਬਣਾਈ। ਦੋਸ਼ੀ ਨੇ ਉਹ ਵੀਡੀਓ ਸੋਸ਼ਲ ਮੀਡੀਆ ਤੇ ਪਾ ਦਿੱਤੀ ਤਾਂ ਜੋ ਸਾਰਿਆਂ ਨੂੰ ਪਤਾ ਲੱਗੇ ਕਿ ਉਸਨੇ ਸੰਗਮ ਦੇ ਵਿੱਚ ਇਸ਼ਨਾਨ ਕੀਤਾ ਸੀ। ਘਟਨਾ ਵੀਡੀਓ ਪੋਸਟ ਕਰਨ ਤੋਂ ਕੁਝ ਘੰਟਿਆਂ ਬਾਅਦ ਹੀ ਵਾਪਰੀ। ਘਟਨਾ ਤੋਂ ਬਾਅਦ ਦੋਸ਼ੀ ਪਤੀ ਨੇ ਆਪਣੀ ਪਤਨੀ ਮੀਨਾਕਸ਼ੀ ਦੇ ਲਾਪਤਾ ਹੋਣ ਦੀ ਝੂਠੀ ਜਾਣਕਾਰੀ ਆਪਣੇ ਬੱਚਿਆਂ ਨੂੰ ਦਿੱਤੀ। ਜਿਵੇਂ ਹੀ ਮ੍ਰਿਤਕ ਦੇ ਬੇਟੇ ਅਸ਼ਵਿਨ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਆਪਣੀ ਮਾਂ ਦੀ ਭਾਲ ਦੇ ਵਿੱਚ ਪ੍ਰਯਾਗਰਾਜ ਪਹੁੰਚਿਆ। ਉਹ ਪ੍ਰਯਾਗਰਾਜ ਦੇ ਝੁੰਸੀ ਇਲਾਕੇ ਦੇ ਵਿੱਚ ਪਹੁੰਚਿਆ ਤੇ ਮਾਂ ਦੇ ਲਾਪਤਾ ਹੋਣ ਦੀ ਸੂਚਨਾ ਥਾਣਾ ਇੰਚਾਰਜ ਨੂੰ ਦਿੱਤੀ। ਮਾਂ ਦੀ ਫੋਟੋ ਦਿਖਾਉਂਦੇ ਹੀ ਥਾਣਾ ਇੰਚਾਰਜ ਨੇ ਸਾਰੀ ਘਟਨਾ ਦੀ ਜਾਣਕਾਰੀ ਦਿੱਤੀ ਅਤੇ ਪੋਸਟਮਾਰਟਮ ਕਰਵਾ ਕੇ ਮਾਂ ਦੀ ਲਾਸ਼ ਦਿਖਾਈ।